ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਲੋਕਲ ਵੀਡੀਓ ਦਿਖਾਵਾਂਗੇ, ਘਰ ਪਾਲਣ ਵਾਲੇ ਬੰਦੇ ਆ ਜੀ। ਇੱਕ ਤੁਹਾਨੂੰ ਸ਼ਾਹੀਵਾਲ ਚ ਪੈਂਦੀ ਵੈੜ ਦਿਖਾਵਾਂਗੇ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਉਹ ਵੀ ਪੁੱਛਾਂਗੇ। ਨੰਬਰ, ਨਾਮ, ਐਡਰੈਸ ਸਭ ਕੁਝ ਪੁੱਛ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
98785 ਜੀ, 69425 ਜੀ।
ਪਿੰਡ ਆਪਣਾ ਜੀ?
ਗਹਿਲਾਂ ਜੀ।
ਪਿੰਡ ਆ ਗਿਆ ਗਹਿਲ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਆ ਗਈ ਤਪਾ।
ਬਰਨਾਲਾ, ਹਾਂਜੀ।
ਨੇੜੇ ਆਪਣੇ ਇੱਕ ਪਾਸੇ ਟੱਲੇ ਵਾਲਾ ਤੇ ਇੱਕ ਪਾਸੇ ਆ ਗਿਆ ਠੂਰ ਤੇ ਛੀਨੇ ਵਾਲਾ, ਹਨਾ?
ਹਾਂਜੀ ਹਾਂ।
ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ, ਦੋ ਤਿੰਨ ਕੁ ਪਸ਼ੂ ਆ, ਹਨਾ?
ਨਹੀਂ, ਹਾਂ, ਘਰੇਲੂ ਹੈ ਜੀ।
ਤੇ ਜਿਹੜੀ ਆਪਾਂ ਬੈੜ ਆ ਵੀਰੇ, ਕਿੰਨੇ ਸੂਏ ਚ ਹੋਈ ਆ ਪਹਿਲਾਂ?
ਇਹ ਦੋ ਸੂਏ ਚ ਹੋਈ ਹੈ ਜੀ।
ਤੀਜੇ ਸੂਏ ਹੁਣ ਸੂ ਰਹੀ ਆ।
ਸੂਈ।
ਤੇ ਕਿੰਨਾ ਕੁ ਦੁੱਧ ਦਿੱਤਾ ਦੂਜੇ ਸੂਏ ਫਿਰ?
ਇਹਨੇ ਦੂਜੇ ਸੂਏ ਦਿੱਤਾ ਜੀ 15-16 ਲੀਟਰ।
15-16 ਲੀਟਰ ਦਿੱਤਾ। ਐਤਕੀ ਵੀ ਇੰਨਾ ਕੀ ਕਹਿ ਕੇ ਦੇ ਦਾਂ, ਵਧਾਊਗੀ, ਹਨਾ?
ਹਾਂ, ਵਧਾਊਗੀ ਜੀ ਇਹ 15।
ਕਿੰਨੇ ਕੁ ਦਿਨ ਕੱਟ ਜੂ?
ਇਹ ਲੈ ਜੂ ਜੀ ਦਿਨ 5-6।
5-6 ਦਿਨ ਲੈ ਜਾਣੇ ਆ। ਤੇ ਲੇਵਾ ਲੂਆ ਫਿਰ ਚੰਗਾ ਕੱਢ ਲੈਂਦੀ ਆ।
ਹਾਂ ਜੀ, ਚੰਗਾ ਕਰ।
ਓਕੇ। ਤੇ ਚਵਾਈ ਚੁਬਈ ਦੇ ਇੱਕ ਨੰਬਰ ਆ।
ਇੱਕ ਨੰਬਰ ਆ ਜੀ।
ਖੋਲੋ ਜੀ, ਇਹਦਾ ਮਾੜਾ ਜਿਹਾ ਤੋਰਾ ਕਰਾ ਦਈਏ ਚੈੱਕ। ਚੰਗੇ ਵਜਨ ਦੇ ਵਿੱਚ ਆ ਗਈ ਜੀ। ਤੇ ਬਾਕੀ ਦੀ ਗੱਲ ਚੰਗੇ ਵਜਨ ਚ ਮੰਨਣਾ, ਚੰਗੇ ਥਣ ਲੇਵੇ ਦੀ ਬਣਨਾ ਇਹਨੇ ਜਿੱਦੇ ਤਿਆਰ ਹੋਣਾ। ਥੋੜੀ ਜਿਹੀ ਕੱਚੀ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਜੀ। ਆਹ ਦੇਖੋ ਜੀ, ਚੰਗੇ ਵਜਨ ਵਜੂਦ ਚ ਆ ਤੇ ਚੰਗੀ ਫੈਟ ਵਾਲਾ ਦੁੱਧ ਪਾਉਣਾਗਾ। ਬੱਲੇ ਚਲੋ ਅੰਦਰ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਬਣਾ ਲਓ ਜੀ, ਬਣਾ ਲਓ।
ਆਹ ਦੇਖੋ ਜੀ, ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਕੱਲਾ ਕੱਲਾ ਥਣ ਤੇ ਚਾਰ ਹੀ ਥਣ ਸਪੇਸ ਦੇ ਤੇ ਥਣਾ ਥੁਣਾ ਦੇ ਓਕੇ ਆ ਬਾਈ?
ਹਾਂ ਜੀ, ਓਕੇ ਆ ਜੀ।
ਓਕੇ, ਬੰਨ ਲਓ ਜੀ। ਡਿਮਾਂਡ ਕੀ ਆ ਗਈ, ਪੈਸੇ ਕਿੰਨੇ ਆ ਬਾਈ ਇਹਦੇ?
55,000।
ਮਾਨਦਾਨ ਵਿੱਚ ਹੋ ਜੂ, ਮਾਨਦਾਨ ਖੁੱਲਾ ਹੋ ਜੂ ਜੀ।
ਮਾਨਤਾਨ ਵੀ।
ਤੇ ਨੰਬਰ ਫੇਰ ਬੋਲ ਦਿਓ ਜੀ ਇੱਕ ਵਾਰੀ।
98785 ਜੀ, 69425।
69425, ਪਿੰਡ ਗਹਿਲ ਆ ਜੀ। ਇੱਕ ਤੁਹਾਨੂੰ ਟੌਪ ਦੀ ਦਿਖਾਤੀ ਹੈ ਜੀ। ਐਚ ਐਫਾਂ ਜੇ ਆਪਾਂ 100 ਕਵਰ ਕਰਾਂਗੇ ਤੇ ਇੱਕ ਨਿਕਲਦੀ ਹੈ ਇਹ ਜੀ ਵੈੜ। ਘਰੇ ਖੜੀ ਹੈ, ਕਰ ਲਿਓ ਬਾਈ ਨਾਲ ਸੰਪਰਕ। ਤੇ ਚੰਗੀ ਹੈ ਜੀ, ਚੰਗੀ ਥਣ ਲੇਵੇ ਦੀ ਆ। ਮੁੱਲ 55,000, ਮਾਨਤਾਨ ਤੁਹਾਡਾ ਹੋ ਜਾਣਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।